ਵੀਰ ਜੀ, ਅਸੀਂ ਲੁਧਿਆਣੇ ਮੇਲੇ ਪਹੁੰਚ ਚੁੱਕੇ ਹਾਂ ਜੀ ਤੇ ਹੁਣ ਚਾਹ ਪਾਣੀ ਪੀ ਕੇ ਕਰਾਂ ਗਾੜੀ ਮਤਲਬ ਆਪਾਂ ਮੇਲਾ ਮੇਲੇ ਦੇ ਦਰਸ਼ਨ ਕਰਾਉਣੇ ਆ ਜਾ ਕੇ।
ਤੁਹਾਨੂੰ ਮੇਲੇ ਦਰਸ਼ਨ ਕਰਾਉਨੇ ਆ। ਅਸੀਂ ਵੀ ਜੀ ਇਸ ਵਕਤੇ ਤੁਰੇ ਹਾਂ ਤੇ ਹੁਣ ਆ ਕੇ
ਇਹਨਾਂ ਦੁਬਾਰਾ ਵੇਖ ਲੈਣੇ, ਦੁਬਾਰਾ ਬਣਾ ਲੈਣੇ। ਇਹਨਾਂ ਉਹ ਜਿਹੜੀ ਬਣੀ।
ਵੀਰ ਗੋਲਡੀ ਚਾਹ ਪੀਣ ਲੱਗਾ, ਮਿੰਟੂ ਪਾਉਣ ਲੱਗਾ ਤੇ ਭਾਜੀ ਪਾਣੀ ਪੀਂਦਾ ਆ। ਤੇ ਹਾਲੇ ਇੰਨਾ ਨਹੀਂ ਹੈਗਾ ਇਕੱਠ, ਹੌਲੀ ਹੌਲੀ ਜਿਉਂ ਜਿਉਂ ਟਾਈਮ ਹੁੰਦਾ ਜਾਊਗਾ।
ਹਾਂ, ਮਰੋ ਮਰੋ ਮਰੋ, ਭੁੱਖੇ ਮਰੋ।
ਆਵੇ ਵੀਰ ਉਹ ਵੀ ਨਾਲ ਚਾਹ ਚੂਹ ਲਿਆਏ ਆ ਤੇ ਉਹ ਵੀ ਵੇਖੋ ਨਾਲ ਕਰ ਲੱਗੇ ਆ ਨਾਸ਼ਤਾ। ਹੋ ਵੇਖੋ ਉਹ ਵੀ ਬਾਅਦ ਵਿੱਚ ਤੁਹਾਨੂੰ ਪਤਾ ਗੱਡੀ ਦੂਰ ਲੱਗਦੀ ਆ ਤੇ ਉੱਥੋਂ ਫਿਰ ਆਉਣਾ ਮੁਸ਼ਕਲ ਹੋ ਜਾਂਦਾ ਹੈ। ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਅੱਗੋਂ ਮੇਲੇ ਦੇ।
ਵਧੀਆ ਦੀ ਸੰਗ ਚ ਆਏਗਾ।
ਹਾਂਜੀ ਵੀਰ ਜੀ, ਐਂਟਰ ਹੋ ਚੁੱਕੇ ਆ ਮੇਲੇ 'ਚ। ਜਗਤਜੀਤ ਵਾਲਿਆਂ ਕੀ ਕੀਤੀ ਮਸ਼ੀਨ ਵੇਖੋ ਤੇ ਸਟਾਲ ਇੱਕ ਵੀਰ ਜੀ ਲੱਗਾ ਜੋ ਸਵਰਾਜ ਦਾ, ਤੇ ਬਾਕੀ ਜਿੱਦਾਂ ਜਿੱਦਾਂ ਹੋਊਗਾ ਤੁਹਾਨੂੰ ਦੱਸਾਂਗੇ, ਵਿਖਾਵਾਂਗੇ, ਕੋਈ ਚੱਕਰ ਨਹੀਂ ਆ। ਜਗਤ ਜੀਤ ਵੇਖੋ ਮਸ਼ੀਨ ਇਹਨਾਂ ਦੀ ਕੰਬਾਈਨ। ਚੱਲ ਆਪਾਂ ਕਹਿੰਦੇ ਤੇ ਨਹੀਂ ਆ, ਪਰ ਰੰਗ ਤੇ ਬਹੁਤਾ ਵੀਰ ਦੇਸੀ ਜਿਹਾ ਕੰਮ ਕੀਤਾ, ਜਗਾੜੂ ਜਿਹਾ ਹੀ। ਦਵਾਈਆਂ, ਖਾਤਾਂ। ਹਾਂ ਵੀਰ ਜੀ, ਮੇਲੇ ਦੇ ਵਿੱਚ ਤੁਸੀਂ ਕੀ ਕੀ ਵੇਖਿਆ, ਸਹੀ ਦੱਸੋ।
ਸਾਰਾ ਕੁਝ ਵੇਖਿਆ ਭਾਜੀ, ਸਾਰਾ ਕੁਝ ਵੇਖਿਆ।
ਹੈਂ ਕੋਈ
ਪਤਾ ਨਹੀਂ ਮਾਲ ਬਹੁਤ ਘੈਂਟ ਘੈਂਟ। ਹੋਰ ਪੁੱਛ ਲੈ ਕੁਝ। ਬਹੁਤ ਬੜੇ ਬੜੇ ਹਿੱਸੇ ਵੇਖੇ ਆਂਦਾ।
ਟਰੈਕਟਰਸ ਦੀ ਡੈਮੋ ਵਾਸਤੇ ਕਬੂਟਾ ਸਟਾਲ ਉੱਪਰ।
ਵੀਰ ਜੋਧਾ ਸੁਪਰ ਸੀਡਰ।
ਇਹਦੇ ਬਹੁਤ ਹੀ ਟਾਇਟ ਹੈ ਡਰਿਲ।
ਟੈੜ ਆ।
ਸਪੈਸ਼ਲ ਟਰੈਕਟਰ ਕੁਬੋਟਾ ਕੰਪਨੀ ਵੱਲੋਂ ਸਪੈਸ਼ਲ ਆਫਰ ਦੇ ਨਾਲ ਲੁਧਿਆਣੇ ਮੇਲੇ ਵਿੱਚ ਲਾਂਚ ਕੀਤਾ ਗਿਆ ਹੈ ਜੀ। ਕੁਬੋਟਾ ਟਰੈਕਟਰ ਬੁੱਕ ਕਰਾਉਣ ਉੱਪਰ ਟਰੈਕਟਰ ਦੇ ਨਾਲ ਆਈਫੋਨ ਸੋਲਾਂ ਮੋਬਾਈਲ ਤੁਸੀਂ ਆਪਣੇ ਘਰ ਲੈ ਜਾ ਸਕਦੇ ਹੋ ਜੀ।
ਪੰਦੋ। ਆਹੋ,
ਕੁਬੋਟਾ ਸਟਾਲ ਦੇ ਉੱਪਰ ਆ ਕੇ ਟਰੈਕਟਰ ਬੁੱਕ ਕਰਾਉਣ ਟਰੈਕਟਰ ਬੁੱਕ ਕਰਾਉਣ ਨਾਲ ਆਈਫੋਨ ਸੋਲਾਂ ਟਰੈਕਟਰ ਦੇ ਨਾਲ ਕੰਪਨੀ ਵੱਲੋਂ ਦਿੱਤਾ ਜਾਏਗਾ ਜੀ। ਕੁਬੋਟਾ ਜੈਪਨੀਜ਼ ਟੈਕਨੋਲੋਜੀ ਨਾਲ ਬਣੇ world class quality tractor Punjab ਦੇ ਕਸਟਮਰ ਦੇ ਲਈ ਲੁਧਿਆਣਾ ਐਗਰੀ ਫੈਸਟ ਵਿੱਚ ਲੈ ਕੇ ਆਇਆ ਜੀ। ਕੁਬੋਟਾ ਸਟਾਲ ਉੱਪਰ ਵਿਜ਼ਿਟ ਕਰਕੇ ਕੁਬੋਟਾ ਕੰਪਨੀ ਦੇ ਟਰੈਕਟਰਾਂ ਦੀ ਡੈਮੋ ਲਓ ਜੀ।
ਸਾਰਾ ਤਵੀਆਂ ਇੱਕ ਘੋੜੇ ਦੇ
ਸਹੀ ਗੱਲ ਏ।
ਸਾਇਲੈਂਟ ਟਰੈਕਟਰ, ਆਰਾਮਦਾਇਕ ਟਰੈਕਟਰ, ਪੰਜਾਬ ਦਾ ਕੁਆਲਿਟੀ ਟਰੈਕਟਰ ਡੈਮੋ ਲੈਣ ਵਾਸਤੇ
ਡੇਢ ਵਜੇ ਯਾਰ।
ਆਹ ਤਵੀਆਂ ਚਾਹੀਦੀਆਂ।
ਕੁਬੋਟਾ ਸਟਾਲ ਉੱਪਰ ਵਿਜ਼ਿਟ ਕਰੋ ਜੀ। ਪੰਜਾਬ ਦੇ ਕਸਟਮਰਾਂ ਦੀ ਪਹਿਲੀ ਪਸੰਦ ਜੈਪਨੀਜ਼ ਟੈਕਨੋਲੋਜੀ ਨਾਲ ਬਣੇ ਕੁਬੋਟਾ ਟਰੈਕਟਰ।
ਆ ਜੋ ਰੇਟ ਵਿੱਚ
ਕੁਬੋਟਾ।
ਆਮਲਾ। Land force super seeder rack ਗੱਠਾਂ ਬੰਨਣ, ਜਿਹੜਾ ਪਰਾਲੀ ਇਕੱਠੀ ਕਰਦਾ।
ਗਿਆਰਾਂ ਗਿਆਰਾਂ ਸੰਦ ਚ, ਗਿਆਰਾਂ ਗਿਆਰਾਂ ਸੰਦ।
ਕੀ ਕਹਿੰਦੇ ਆ?
ਗਰੁੱਪ ਦੀ ਗਰੁੱਪ ਦੀ ਸੋਸਾਇਟੀ ਰਜਿਸਟਰ ਅੱਸੀ ਪਰਸੈਂਟ ਵਾਲੀ।